ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਆਪਾਂ ਜੀ ਅੱਜ ਬਿਨਾਂ ਪਾਣੀ ਤੋਂ ਤੁਹਾਨੂੰ ਕੂਕਰ ਦੇ ਵਿੱਚ ਆਲੂ ਉਬਾਲ ਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਦੇਖੋ ਜੀ, ਜਦੋਂ ਆਪਾਂ ਪਾਣੀ ਦੇ ਵਿੱਚ ਆਲੂ ਉਬਾਲਦੇ ਹਾਂ ਤੇ ਇਹਨਾਂ ਦੇ ਵਿੱਚੋਂ ਪਾਣੀ ਬਹੁਤ ਜ਼ਿਆਦਾ ਭਰ ਜਾਂਦਾ, ਕਿਉਂਕਿ ਇਹ ਜਦੋਂ ਆਪਾਂ ਪਾਣੀ ਦੇ ਵਿੱਚ ਉਬਾਲਦੇ ਹਾਂ ਫਟ ਵੀ ਜਾਂਦੇ ਨੇ ਤੇ ਵਧੀਆ ਇਹਨਾਂ ਦੇ ਨਾ ਹੀ ਪਰੌਂਠੇ ਬਣਦੇ ਨੇ। ਜੇ ਆਪਾਂ ਦਾਲ ਸਬਜ਼ੀ ਦੇ ਵਿੱਚ ਵੀ ਉਬਾਲ ਕੇ ਪਾਉਣੇ ਹੋਣ ਤੇ ਦਾਲ ਸਬਜ਼ੀ 'ਚ ਵੀ ਵਧੀਆ ਸਵਾਦ ਨਹੀਂ ਆਉਂਦਾ ਹੈਗਾ। ਇਹਨੂੰ ਆਪਾਂ ਜੀ ਸੌਖੇ ਤਰੀਕੇ ਨਾਲ ਉਬਾਲ ਕੇ ਦਿਖਾਵਾਂਗੇ। ਤੁਸੀਂ ਵੀਡੀਓ ਦੇ ਨਾਲ ਇਸੇ ਤਰ੍ਹਾਂ ਐਂਡ ਤੱਕ ਜੁੜੇ ਰਹੋ। ਚਲੋ ਆਪਾਂ ਜੀ ਹੁਣ ਕਰਦੇ ਹਾਂ ਵੀਡੀਓ ਸਟਾਰਟ। ਆਹ ਆਪਾਂ ਨੇ ਜੀ ਲੈ ਲਿਆ ਕੂਕਰ। ਕੂਕਰ ਤੁਹਾਡਾ ਬਿਲਕੁਲ ਖਰਾਬ ਨਹੀਂ ਹੋਊਗਾ। ਤੁਸੀਂ ਕੋਈ ਵੀ ਘਿਓ ਚਾਹੇ ਤੇਲ ਲੈ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਬੁਰਸ਼ ਦੇ ਨਾਲ ਲਗਾ ਲਿਓ ਕੂਕਰ ਦੇ ਵਿੱਚ। ਜਿਸ ਤਰ੍ਹਾਂ ਦੇ ਆਪਾਂ ਆਲੂ ਇਹਦੇ ਵਿੱਚ ਪਾਵਾਂਗੇ ਤੇ ਉਸ ਤਰ੍ਹਾਂ ਦੇ ਹੀ ਆਪਾਂ ਸਾਫ ਤੇ ਆਲੂ ਕੱਢਾਂਗੇ। ਜੇ ਤੁਸੀਂ ਤੇਲ ਹੈਗਾ ਤਾਂ ਤੇਲ ਲਗਾ ਲਿਓ, ਜੇ ਘਿਓ ਹੈਗਾ ਤਾਂ ਘਿਓ ਲਗਾ ਲਿਓ। ਤੇ ਹੁਣ ਆਪਾਂ ਜੀ ਇਹਦੇ ਵਿੱਚ ਰੱਖ ਦਾਂਗੇ ਆਲੂ। ਬਹੁਤ ਹੀ ਵਧੀਆ ਤਰੀਕਾ ਹੈ ਜੀ। ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਹੁਣ ਆਪਾਂ ਨੇ ਇਹਦੇ ਵਿੱਚ ਆਲੂ ਦਿੱਤੇ ਐਡ ਕਰ ਤੇ ਹੁਣ ਆਪਾਂ ਜੀ ਇੱਕ ਲਵਾਂਗੇ ਟਾਵਲ, ਚਾਹੇ ਤੁਸੀਂ ਤੁਹਾਡੇ ਕੋਲੇ ਜਿਹੜਾ ਵੀ ਹੈਗਾ ਵਾ ਕਿਚਨ ਦੇ ਵਿੱਚ ਜੀ ਤੁਸੀਂ ਵਰਤਦੇ ਹੋ, ਤੇ ਇਹਨੂੰ ਆਪਾਂ ਜੀ ਹੁਣ ਗਿੱਲਾ ਕਰ ਲਾਂਗੇ ਪਾਣੀ ਦੇ ਵਿੱਚ। ਇਹਨੂੰ ਪਾਣੀ ਦੇ ਵਿੱਚ ਐਨ ਚੰਗੀ ਤਰ੍ਹਾਂ ਆਪਾਂ ਨੇ ਗਿੱਲਾ ਕਰ ਲਿਆ ਤੇ ਹੁਣ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਲਵਾਂਗੇ ਨਿਚੋੜ। ਹੁਣ ਆਪਾਂ ਜੀ ਇਹਨੂੰ ਚੰਗੀ ਤਰ੍ਹਾਂ ਨਾਲ ਜਿਹੜਾ ਆਪਣਾ ਇਹ ਟਾਵਲ ਆ ਇਹਨੂੰ ਨਿਚੋੜ ਲਾਂਗੇ। ਕੋਈ ਵੀ ਤੁਹਾਡੇ ਕਿਚਨ ਦੇ ਵਿੱਚ ਪੋਣਾ ਹੈਗਾ ਤੁਸੀਂ ਉਹ ਲੈ ਸਕਦੇ ਹੋ। ਤੇ ਹੁਣ ਆਪਾਂ ਜੀ ਇਹਨੂੰ ਇਸ ਤਰ੍ਹਾਂ ਨਾ ਇਹ ਆਲੂਆਂ ਦੇ ਉੱਤੇ ਚੰਗੀ ਤਰ੍ਹਾਂ ਨਾਲ ਇਹਨਾਂ ਨੂੰ ਆਲੂਆਂ ਨੂੰ ਚੰਗੀ ਤਰ੍ਹਾਂ ਨਾਲ ਇੱਕ ਢੱਕ ਦਾਂਗੇ। ਤੇ ਹੁਣ ਆਪਾਂ ਰੱਖਾਂਗੇ ਇਹਨੂੰ ਗੈਸ ਦੇ ਉੱਤੇ। ਇਹਦੇ ਵਿੱਚ ਆਪਾਂ ਨੇ ਜੀ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਉਣਾ ਹੈਗਾ। ਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਹਾਂ ਗੈਸ ਦੇ ਉੱਤੇ। ਤੇ ਮੈਂ ਤੁਹਾਨੂੰ ਇਹ ਵੀ ਦੱਸੂਗੀ ਵੀ ਆਪਾਂ ਕਿੰਨੇ ਮਿੰਟ ਤੱਕ ਇਹਨਾਂ ਨੂੰ ਆਲੂਆਂ ਨੂੰ ਪਕਾਉਣਾ ਵਾ ਤੇ ਆਪਾਂ ਨੇ ਕਦੋਂ ਗੈਸ ਨੂੰ ਬੰਦ ਕਰਨਾ ਆ। ਤੇ ਹੁਣ ਆਪਾਂ ਜੀ ਇਹਦਾ ਢੱਕਣ ਬੰਦ ਕਰਕੇ ਇਹਨੂੰ ਗੈਸ ਦੇ ਉੱਤੇ ਰੱਖ ਦਿੰਦੇ ਹਾਂ। ਦੇਖੋ ਜੀ, ਆਪਾਂ ਨੇ ਢੱਕਣ ਬਿਲਕੁਲ ਬੰਦ ਕਰਤਾ ਤੇ ਇਹਦੀ ਨਾ ਤਾਂ ਤੁਸੀਂ ਰਬੜ ਲਾਉਣੀ ਆ, ਨਾ ਹੀ ਇਹਦੀ ਸੀਟੀ ਲਾਉਣੀ ਆ। ਤੇ ਹੁਣ ਆਪਾਂ ਜੀ ਪੰਦਰਾਂ ਮਿੰਟ ਇਹਦੀ ਵੇਟ ਕਰਾਂਗੇ। ਪੰਦਰਾਂ ਮਿੰਟ ਬਾਅਦ ਤੁਹਾਨੂੰ ਖੋਲ੍ਹ ਕੇ ਕੂਕਰ ਦਿਖਾਵਾਂਗੇ ਤੇ ਆਪਣੇ ਆਲੂ ਬਿਲਕੁਲ ਪੱਕ ਗਏ ਤੇ ਨਹੀਂ ਪੱਕੇ ਹੈਗੇ, ਉਹ ਤੁਸੀਂ ਖੁਦ ਹੀ ਦੇਖਿਓ।
ਕੂਕਰ ਦੇ ਵਿੱਚ ਐਨ ਪੂਰੀ ਹਵਾ ਭਰ ਗਈ ਜੀ। ਆਪਾਂ ਨੇ ਹੁਣ ਇਹਦੀ ਭਾਫ ਕੱਢਣੀ ਨਹੀਂ ਹੈਗੀ ਤੇ ਆਪਾਂ ਨੇ ਗੈਸ ਨੂੰ ਬੰਦ ਕਰਤਾ। ਤੇ ਜਦੋਂ ਇਹਦੀ ਭਾਫ ਹੌਲੀ ਹੌਲੀ ਨਿਕਲ ਗਈ ਨਾ, ਤੇ ਫਿਰ ਆਪਾਂ ਤੁਹਾਨੂੰ ਢੱਕਣ ਖੋਲ੍ਹ ਕੇ ਦਿਖਾਵਾਂਗੇ। ਫਿਰ ਤੁਸੀਂ ਖੁਦ ਹੀ ਦੇਖਿਓ ਵੀ ਆਪਣੇ ਆਲੂ ਕਿਸ ਤਰ੍ਹਾਂ ਦੇ ਹੋਣਗੇ, ਪੱਕ ਗਏ ਤੇ ਨਹੀਂ ਪੱਕੇ ਹੈਗੇ। ਤੁਸੀਂ ਆਪ ਹੀ ਖੁਦ ਹੀ ਦੇਖਿਓ। ਪੰਜ ਦਸ ਮਿੰਟ ਹੋ ਗਏ ਜੀ ਆਪਾਂ ਨੇ ਗੈਸ ਬੰਦ ਕੀਤੇ ਨੂੰ ਹੈ, ਚੰਗੀ ਤਰ੍ਹਾਂ ਇਹਦੀ ਭਾਫ ਜਿਹੜੀ ਨਿਕਲ ਗਈ ਸੀ। ਹੁਣ ਆਪਾਂ ਤੁਹਾਨੂੰ ਵਿੱਚੋਂ ਪੌਣਾ ਕੱਢ ਕੇ ਤੇ ਆਲੂ ਪੱਕੇ ਹੋਏ ਦਿਖਾਉਂਦੇ ਆ ਵੀ ਪੱਕ ਗਏ ਤੇ ਨਹੀਂ ਪੱਕੇ ਹੈਗੇ, ਤੁਸੀਂ ਖੁਦ ਹੀ ਦੇਖਿਓ। ਆਪਾਂ ਜੀ ਆਲੂਆਂ ਨੂੰ ਹੁਣ ਬਾਹਰ ਕੱਢ ਲਾਂਗੇ। ਕੁਛ ਤਾਂ ਆਪਣੇ ਆਲੂਆਂ ਦੇ ਜੀ ਉੱਪਰੋਂ ਛਿਲਕੇ ਵੀ ਲਹਿਣੇ ਸ਼ੁਰੂ ਹੋ ਗਏ। ਆਪਾਂ ਤੁਹਾਨੂੰ ਕੂਕਰ ਵੀ ਦਿਖਾਉਂਦੇ ਆ ਵਿੱਚੋਂ ਵੀ ਆਪਣਾ ਕੂਕਰ ਖਰਾਬ ਹੋਇਆ ਤੇ ਨਹੀਂ। ਦੇਖੋ ਜੀ, ਆਪਣਾ ਕੂਕਰ ਵੀ ਖਰਾਬ ਨਹੀਂ ਹੋਇਆ ਹੈਗਾ। ਜੇ ਤੁਸੀਂ ਦੂਸਰੇ ਕੂਕਰ ਦੇ ਵਿੱਚ ਵੀ ਬਣਾਉਂਦੇ ਤੇ ਉਹ ਕੂਕਰ ਨੇ ਵੀ ਖਰਾਬ ਨਹੀਂ ਹੋਣਾ ਸੀਗਾ। ਤੇ ਹੁਣ ਆਪਾਂ ਤੁਹਾਨੂੰ ਆਲੂ ਛਿੱਲ ਕੇ ਵੀ ਦਿਖਾਵਾਂਗੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਦਿਖਾਵਾਂਗੇ ਵੀ ਪੱਕ ਗਏ। ਦੇਖੋ ਜੀ, ਕਈਆਂ ਦੇ ਤਾਂ ਛਿਲਕੇ ਲਹਿਣੇ ਆਪਣੇ ਆਪ ਹੀ ਸ਼ੁਰੂ ਹੋ ਗਏ। ਬਹੁਤ ਵਧੀਆ ਤਰੀਕਾ ਹੈ ਜੀ। ਤੇ ਜਦੋਂ ਆਪਾਂ ਪਰੌਂਠੇ ਬਣਾਉਣੇ ਆ ਜਾਂ ਕੋਈ ਵੀ ਚੀਜ਼ ਬਣਾਉਂਦੇ ਆ ਆਪਾਂ ਆਲੂਆਂ ਦੀ, ਤੇ ਬਿਲਕੁਲ ਤੁਹਾਡੇ ਆਲੂ ਵਿੱਚੋਂ ਨਿਕਲਣਗੇ ਨਹੀਂ। ਨਹੀਂ ਤਾਂ ਜੇ ਆਪਾਂ ਪਾਣੀ ਦੇ ਵਿੱਚ ਬਣਾਉਂਦੇ ਆ ਜੀ, ਇਹਨਾਂ 'ਚ ਆਲੂਆਂ 'ਚ ਪਾਣੀ ਭਰ ਜਾਂਦਾ। ਦੇਖੋ ਜੀ ਕਿੰਨਾ ਵਧੀਆ ਤਰੀਕਾ ਆ। ਦੇਖੋ ਜੀ, ਕੂਕਰ ਦੇ ਵਿੱਚ ਰੱਖਣ ਕਰਕੇ ਹੇਠਾਂ ਤੋਂ ਇਸ ਤਰ੍ਹਾਂ ਦੇ ਆਲੂ ਹੋ ਗਏ ਆਪਣੇ। ਆਪਾਂ ਨੇ ਇਹ ਬਿਨਾਂ ਪਾਣੀ ਤੋਂ ਪਕਾਏ ਨੇ ਆਲੂ। ਕਿੰਨੀ ਦੇਖੋ ਜਲਦੀ ਛਿਲਕਾ ਵੀ ਇਹਨਾਂ ਦਾ ਲਹਿ ਰਿਹਾ ਵਾ। ਬਹੁਤ ਹੀ ਵਧੀਆ ਤਰੀਕਾ। ਹੁਣ ਆਪਾਂ ਜੀ ਇਹਨਾਂ ਦੇ ਸਾਰਿਆਂ ਦੇ ਇਸੇ ਤਰ੍ਹਾਂ ਛਿਲਕੇ ਲਾਹ ਲਾਂਗੇ। ਹੁਣ ਆਪਾਂ ਜੀ ਸਾਰੇ ਹੀ ਇਹਨਾਂ ਦੇ ਆਲੂਆਂ ਦੇ ਛਿਲਕੇ ਲਾਹ ਕੇ ਇਹ ਤੁਹਾਨੂੰ ਇੱਕ ਵਾਰੀ ਨਾ ਮੈਸ਼ ਕਰਕੇ ਵੀ ਦਿਖਾਉਂਦੇ ਆ ਵੀ ਆਪਣੇ ਆਲੂ ਇਹ ਪੱਕ ਗਏ ਤੇ ਨਹੀਂ। ਆ ਦੇਖੋ ਜੀ, ਬਿਲਕੁਲ ਵੀ ਇਹਨਾਂ ਦੇ ਵਿੱਚ ਪਾਣੀ ਨਹੀਂ ਹੈਗਾ, ਬਿਲਕੁਲ ਸੁੱਕੇ ਆਲੂ ਨੇ ਆਪਣੇ ਇਹ।
ਜਦੋਂ ਆਪਾਂ ਹੁਣ ਇਹਨਾਂ ਦੇ ਪਰੌਂਠੇ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣਨਗੇ। ਦੇਖੋ ਜੀ, ਬਿਲਕੁਲ ਆਪਣੇ ਐਨ ਸੁੱਕੇ ਬਣੇ ਨੇ ਆਲੂ। ਪਾਣੀ ਤੋਂ ਬਿਨਾਂ ਆਪਾਂ ਨੇ ਆਲੂ ਉਬਾਲੇ ਨੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਦੇਖੋ ਜੀ, ਆਲੂ ਉਬਾਲਣ ਦਾ ਬਹੁਤ ਹੀ ਵਧੀਆ ਤਰੀਕਾ ਸੀ, ਬਿਨਾਂ ਪਾਣੀ ਤੋਂ ਆਪਾਂ ਆਲੂਆਂ ਨੂੰ ਕਿਵੇਂ ਉਬਾਲ ਸਕਦੇ ਹਾਂ ਤੇ ਉਹ ਵੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਦੇਖੋ ਜੀ, ਆਪਣੇ ਆਲੂ ਬਿਲਕੁਲ ਹੀ ਵਧੀਆ ਬਣੇ ਨੇ ਤੇ ਕੋਈ ਵੀ ਆਲੂ ਆਪਣਾ ਫਟਿਆ ਨਹੀਂ ਹੈਗਾ। ਜੇ ਫਟ ਜਾਂਦੀ ਹੈ ਤੇ ਤਾਂਹੀਓ ਇਹਨਾਂ 'ਚ ਪਾਣੀ ਭਰ ਜਾਂਦਾ ਤੇ ਆਪਾਂ ਜਦੋਂ ਕੋਈ ਵੀ ਚੀਜ਼ ਆਲੂਆਂ ਵਾਲੀ ਬਣਾਉਣੀ ਆ ਤਾਂ ਵਧੀਆ ਨਹੀਂ ਬਣਦੀ ਹੈਗੀ। ਬਿਲਕੁਲ ਆਪਣੇ ਸਾਫ਼ ਤੇ ਆਲੂ ਪਏ ਨੇ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਨੇ ਇਸ ਤਰ੍ਹਾਂ ਦੇ ਆਲੂ ਉਬਾਲ ਕੇ ਤੁਹਾਨੂੰ ਦਿਖਾਏ ਨੇ, ਜਿਹੜੇ ਮਤਲਬ ਦੂਸਰੇ ਲਾਲ ਕਲਰ ਦੇ ਆਲੂ ਹੁੰਦੇ ਨੇ, ਉਹ ਵੀ ਤੁਸੀਂ ਇਸ ਤਰ੍ਹਾਂ ਉਬਾਲ ਸਕਦੇ ਹੋ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ? ਜੇ ਤੁਸੀਂ ਚੈਨਲ ਤੇ ਸਾਡੇ ਪਹਿਲੀ ਵਾਰੀ ਆਏ ਹੋ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।